ਅੱਜ ਤਰੀਕ ਇੱਕ ਤੇ ਛੇਵੇਂ ਮਹੀਨੇ ਦੀ ਆਇਆ ਰਾਮਪੁਰਾ ਪਸ਼ੂ ਮੰਡੀ ਤੇ, ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਰਹਿੰਦੇ ਆ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕੀ ਘਾਟ ਵਾਧਾ, ਫਿਰ ਪੂਰੀ ਕਰਦੇ ਰਹਾਂਗੇ। ਬਣੇ ਰਹੋ MALWA VLOGGER YouTube channel ਨਾਲ, ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ। ਇਹ ਮੱਝ ਦਾ ਸਾਰੀ ਡਿਟੇਲ ਪੁੱਛ ਕੇ ਦੱਸਦਾ ਤੁਹਾਨੂੰ। ਤੇ ਚੰਗੇ ਆਰਡਰ ਕੁਆਲਿਟੀ ਦੀ ਹੈ ਤੇ ਚੰਗੇ ਦੁੱਧ ਦੀ ਮਾਲਕ ਹੈ। ਤੇ ਤੋਰਾ ਤਾਰਾ ਕਰਾਉਣਾ ਇੱਕ ਵਾਰੀ ਚੈੱਕ, ਮੈਂ ਨੇੜੇ ਹੋ ਜਾ ਤੇ ਸਾਰੀ ਇਹਦੀ ਡਿਟੇਲ ਪੁੱਛੂੰਗਾ। ਤੇ ਆ ਜਾ, ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ। ਤੇ ਫੇਸ ਕੁਆਲਿਟੀ ਕਰੋ ਇੱਕ ਵਾਰੀ ਮੱਝ ਦੀ ਚੈੱਕ।
ਹੈ ਜੀ।
ਚਲੋ ਚਲੋ, ਤਾਂ ਪੁੱਛਦੇ ਹਾਂ ਫਿਰ ਗੱਲ ਗਾਹਾਂ। ਤੇ ਆਓ ਲੈ ਜੀ, ਚੰਗਾ ਆਰਡਰ ਲੱਗਿਆ ਹੋਇਆ ਕਰਮ ਵਾਲੀ ਦੇ। ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਤੇ ਵੀ ਇਹਦੇ ਕੀ ਰਿਕਾਰਡ ਰਿਹਾ। ਹਾਂ ਬਾਈ, ਹੁਣ ਇਹਦੇ ਦੱਸੋ ਵੀ ਇਹ ਮੱਝ ਦਾ ਕੀ ਰਿਕਾਰਡ ਹੈਗਾ?
ਇਹ ਵੀਰੇ ਸਤਾਰਾਂ ਕਿਲੋ ਦੁੱਧ ਤਿਆਰ ਆ, ਦਸ ਦਿਨ ਹੋ ਗਏ ਅੱਜ ਸੂਈ ਨੂੰ।
ਇਹਦਾ ਮਗਰ ਬੱਚਾ?
ਹਾਂ, ਬੱਚੇ ਕੱਟਾ ਵੀਰੇ।
ਮਗਰ ਕੱਟਾ। ਅਹ ਕੈ ਦਿਨ ਹੋਇਆ?
ਅੱਜ ਦਸ ਦਿਨ ਹੋ ਗਏ ਵੀਰੇ।
ਦਸ ਦਿਨ ਹੋਇਆ। ਤੇ ਦੁੱਧ ਕਿੰਨੇ ਲੀਟਰ ਹੈ ਥੱਲੇ?
ਸਤਾਰਾਂ ਵੀਰੇ, ਸੋਲਾਂ ਚਵਾਈ ਦਾ ਦੁੱਧ।
ਸੂਏ ਕਿੰਨੇ ਆ?
ਦੂਜਾ ਸੂਆ ਵੀਰੇ।
ਦੂਜਾ ਸੂਆ, ਸਤਾਰਾਂ ਲੀਟਰ ਦੁੱਧ।
ਹਾਂਜੀ।
ਤੇ ਆ ਲਓ, ਠੰਡੀ ਸੀਲ,
ਬਾਹਲੀ ਚੰਗੀ ਜੀ।
ਚਵਾਈ ਚਵਾਈ ਜਮਾ ਬਿਲਕੁਲ।
ਜਿਹੋ ਜਿਹਾ ਥਣ ਬਾਈ ਜੀ, ਇਹ ਜੀ ਚਵਾਈ ਆ ਜੀ ਇਹਦੀ।
ਅੱਛਾ, ਮੋਟੀ ਮੋਟੀ ਚਵਾਈ ਹੈ।
ਮੋਟੀ ਮੋਟੀ ਚਵਾਈ ਆ ਜੀ। ਨਹੀਂ, ਆਪਾਂ ਵਪਾਰ ਕਰਦੇ ਆ ਬਾਈ।
ਵਪਾਰ ਕਰਦੇ ਆ, ਠੀਕ ਹੈ।
ਹਾਂਜੀ।
ਜੇ ਕੋਈ ਬੰਦਾ ਇਹ ਵੀਡੀਓ ਦੇਖ ਕੇ ਬੰਦਾ ਆਵੇ ਤੇ ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਖੁੱਲਾ
ਕੱਲ ਇੱਕ ਡੇਢ ਵਜੇ ਸੂਈ ਹੋਈ ਆ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਹਾਂਜੀ। ਜੇ ਇੱਥੇ ਸੇਲ ਹੋ ਗਈ ਤਾਂ ਵੱਖਰੀ ਗੱਲ ਆ, ਨਹੀਂ ਜੀ ਚਵਾ ਦਿਆਂਗੇ।
ਹਾਂ ਚਵਾ ਦਿਆਂਗੇ। ਤੇ ਕਿੰਨੇ ਪੈਸੇ ਦੀ ਸੇਲ ਕਰਨੀ ਹੈ?
ਵੀ ਇਹ ਤਾਂ ਸਾਢੇ ਚਾਰ ਮੰਗਦੇ।
ਸਾਢੇ ਚਾਰ।
ਹਾਂਜੀ।
ਤੇ ਕੁਛ ਜਾਣੀ ਦੀ ਵੀ ਇਹ ਤਾਂ ਮੰਗਣ ਚ ਆ ਜਾਂਦਾ, ਜੇਬ ਚ ਪਾਉਣ ਵਾਲੇ ਇੰਨੇ ਜਮਾ ਚਾਰ ਦੀ ਦੇ ਦੋਗੇ।
ਚਾਰ ਦੇ ਦੇ ਦੇ। ਹਾਂਜੀ ਹਾਂ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਸਾਡਾ ਦਲੀਏ ਵਾਲੀ ਹੈ।
ਕਿਹੜਾ?
ਦਲੀਏ ਵਾਲੀ ਮਾਨਸਾ ਜੀ, ਸਿੱਧੂ ਮੂਸੇ ਵਾਲੇ ਦੇ ਨਾਲ।
ਮਾਨਸਾ ਚ, ਉਹ ਸਾਡੇ ਪਿੰਡਾਂ ਕੰਨੀ ਦੀ ਹੋ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ। ਤੇ ਮੋਬਾਈਲ ਨੰਬਰ ਦੱਸ ਦਿਓ।
ਸਤਾਨਵੇਂ ਸੱਤ ਪਚਾਨਵੇਂ ਜੀ, ਉੱਨੀ ਸੱਤ ਚੌਵੀ।
ਹਾਂ, ਇੱਕ ਵਾਰੀ ਫੇਰ ਬੋਲਿਓ।
ਸਤਾਨਵੇਂ ਸੱਤ ਪਚਾਨਵੇਂ ਜੀ, ਉੱਨੀ ਸੱਤ ਚੌਵੀ।
ਹਾਂ, ਲਓ ਜੀ, ਇੱਕ ਵਾਰੀ ਮੈਂ ਕਰਮ ਵਾਲੀ ਤੇ ਫੇਰ ਕੈਮਰਾ ਮਾਰ। ਹਾਂ, ਹੁਣ ਗਿਆਨ ਬਾਈ ਦੱਸ ਇਹਦਾ ਰਿਕਾਰਡ ਕੀ ਆ?
ਇਹ ਪਹਿਲਣ ਆ ਜੀ, ਦੁੱਧ ਬਾਰਾਂ ਕਿਲੋ ਤਿਆਰ ਆ, ਅੱਜ ਗਿਆਰ੍ਹਵਾਂ ਦਿਨ ਸੂਈ ਨੂੰ ਆ।
ਗਿਆਰਵਾਂ ਦਿਨ ਸੂਈ ਨੂੰ ਹੈ, ਬਾਰਾਂ ਲੀਟਰ ਦੁੱਧ ਤਿਆਰ ਹੈ।
ਤਿਆਰ ਆ ਜਮਾ ਜੀ।
ਬੱਚਾ ਮਗਰ ਇਹਦੇ ਕੀ ਹੈ?
ਬੱਚਾ ਕੱਟਾ ਇਹਦੇ ਮਗਰ ਜੀ।
ਕੱਟਾ ਹੈ। ਅੱਛਾ, ਹੋਰ ਗਿਆਨੀ ਕੋਲੇ ਤੋਹਫਾ ਵਧੀਆ, ਇਹ ਗੈਪ ਵਾਲਾ ਥਣ ਲੱਗਿਆ ਹੈ। ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ, ਤੁਹਾਡੀ ਜਾਣਕਾਰੀ ਵਾਸਤੇ ਇਹ ਵੀਡੀਓ ਬਣਾਈ ਜਾਂਦੀ ਹੁੰਦੀ ਹੈ ਵੀ ਕਿੰਨੇ ਕੁ ਦੁੱਧ ਦਾ ਮਾਲਕ ਪਸ਼ੂ ਕਿੰਨੇ ਕੁ ਰੇਟ 'ਚ ਹੁੰਦਾ ਤੇ ਕੀ ਮੰਗਦੇ ਹੁੰਦੇ ਆ ਤੇ ਕਿੰਨਾ ਕੁ ਛੱਡਦੇ ਹੁੰਦੇ ਆ। ਤੇ ਆਰਡਰ ਆਰਡਰ ਕਰੋ ਕਰਮਾਂ ਵਾਲੀ ਦਾ ਚੈੱਕ। ਖਾਸਾ ਜੀ ਬੰਨ ਲਓ ਤੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ ਥੱਲੋਂ ਫੇਰ। ਤੇ ਫੇਸ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ ਤੇ ਤੋਰਾ ਤਾਰਾ ਕਰ ਲਓ ਚੈੱਕ। ਤੇ ਇਹਦੇ ਮਗਰ ਬੱਚਾ ਕੀ ਆ ਖਾਲਸਾ ਜੀ?
ਹੈਂ?
ਮਗਰ ਬੱਚਾ ਕੀ ਹੈ ਜੀ?
ਕੱਟਾ ਜੀ।
ਕੱਟਾ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋਵੇ ਤੇਰਾਂ ਚੌਦਾਂ ਦਿਨ।
ਤੇਰਾਂ।
ਤੇਰਾਂ ਚੌਦਾਂ ਦਿਨ ਹੋਇਆ ਸੂਈ ਨੂੰ। ਤੇ ਦੁੱਧ ਕਿੰਨੇ ਲੀਟਰ ਹੈ ਗਿਆਨੀ?
ਦੁੱਧ ਸਹੀ ਹੈ ਗਿਆਰਾਂ ਲੀਟਰ।
ਗਿਆਰਾਂ ਲੀਟਰ ਤਿਆਰ ਹੈ।
ਅਗਲਾ ਚਵਾ ਕੇ ਲੈ ਸਕਦਾ?
ਹਾਂ, ਤਿਆਰ ਆ ਹੈਂ?
ਚੋ ਚੋ ਕੇ ਲੈ ਜੇ।
ਹਾਂ, ਚੋਕੇ ਲੈ ਜੀ।
ਠੀਕ ਹੈ ਜੀ।
ਤੇ ਹੁਣ ਕਿੰਨੇ ਦੀ ਸੇਲ ਕਰਨੀ ਹੈ?
ਦੁੱਧ ਤਾਂ ਵਧੂ ਹਜੇ, ਦੋ ਤਿੰਨ ਦਿਨ ਹੋਏ ਲੜਾਈ।
ਵੇਚਣੀ ਵੇਚਣੀ ਕਿੰਨੇ ਦੀ ਹੈ?
ਹੈਂ? ਬਿੱਲ ਢਾਈ ਲੱਖ ਮੰਗਦੇ ਜੀ।
ਤੇ ਦੇਣ ਲੈਣ ਵਾਲੀ ਗੱਲ
ਦੇ ਦੋ ਤੋਂ ਉੱਤੇ ਦੇਵਾਂਗੇ, ਵੀਹ ਵੀਹ ਦੀ ਦੇ ਦੇਵਾਂਗੇ, ਦੋ ਵੀਹ ਦੀ।
ਦੋ ਵੀਹ ਵੀਹ ਦੀ ਦੇਵਾਂਗੇ। ਮੋਬਾਈਲ ਨੰਬਰ ਹੈਗਾ?
ਹਾਂ, ਮੋਬਾਈਲ ਨੰਬਰ ਹੈਗਾ।
ਤੇ ਮੋਬਾਈਲ ਨੰਬਰ ਬੋਲਿਓ। ਅ, ਬੋਲੀ
ਇਕਿਆਸੀ ਚਾਰ ਤਰੇਹਠ ਜੀ, ਅਠਾਰਾਂ ਨੌ ਪੱਚੀ।
ਹਾਂ, ਇੱਕ ਵਾਰੀ ਫਿਰ ਬੋਲੋ।
ਇਕਿਆਸੀ ਚਾਰ ਤਰੇਹਠ ਅਠਾਰਾਂ ਨੌ ਪੱਚੀ।
ਹਾਂ, ਆ ਲਓ ਬਾਈ, ਸੰਪਰਕ ਕਰ ਲਿਓ। ਤੇ ਆਹ ਟੌਪ ਦਾ ਨਗੀਨਾ ਸੰਗਤ ਗਾਏ ਹੋਇਆ ਬੂਰੀ ਦੇ। ਤੇ ਆਰਡਰ ਆਰਡਰ ਕਰੋ ਚੈੱਕ ਇਹਦਾ। ਤੇ ਚੰਗਾ ਲੱਗਿਆ ਹੋਇਆ ਗਿਆ ਪਾਲਾ ਥਾਂ 'ਚ। ਤੇ ਤੋਰਾ ਤਾਰਾ ਕਰੋ ਚੈੱਕ।
ਮੋੜ ਲਿਆ ਵੀਰੇ।
ਆ ਜਾ, ਤੇ ਇਹਦੀ ਵੀ ਡਿਟੇਲ ਪੁੱਛਾਂਗੇ। ਤੇ ਸਿੰਭ ਨੇ ਇਹਦੇ ਸਰੀਰ ਦੇ ਉੱਤੇ ਤੇ ਸਿੰਘ ਦਿਖਾਏ ਹੋਏ ਨੇ। ਤੇ ਆ ਲਓ ਜੀ।
ਆਰਡਰ ਕੁਆਲਿਟੀ ਬਾਈ ਕਰ ਲਓ ਚੈੱਕ ਪੂਰੀ ਦੀ।
ਤੇ ਇਹਦਾ ਕੀ ਰਿਕਾਰਡ ਆ ਦੁੱਧ ਦਾ ਵੀਰੇ?
ਇਹਦਾ ਜੀ ਚੌਦਾਂ ਲੀਟਰ ਹੋਣਾ ਕਿਸੇ।
ਚੌਦਾਂ ਲੀਟਰ ਇਸ ਵੇਲੇ ਤਿਆਰ ਹੈ।
ਕਿਵੇਂ ਸੂਏ ਬਾਈ?
ਹਾਂਜੀ, ਜਮਾ। ਇਹ ਤੀਜੇ ਸੂਏ ਜੀ।
ਤੀਜੇ ਸੂਏ ਚੌਦਾਂ ਲੀਟਰ ਦੁੱਧ, ਮਗਰ ਕੱਟੀ ਹੈ।
ਕੱਟੀ ਕੱਟੀ ਮਗਰ। ਹਾਂਜੀ।
ਕੀ ਮੰਗਦੇ ਹੁਣ ਇਹਦਾ?
ਇਹਦਾ ਇੱਕ ਲੱਖ ਸੱਠ ਹਜ਼ਾਰ।
ਜਮਾ ਜੇਬ ਚ ਪਾਉਣ ਵਾਲੇ
ਵਾ ਕਰ ਦਾਂਗੇ ਮਾਨਦਾਨ,
ਮਾਂ ਤਾਂ ਫੇਰ ਵੀ ਜਾਇਜ਼ ਜਾਇਜ਼ ਖੁੱਲੀ।
ਦੇ ਦਾਂਗੇ ਇੱਕ ਪੰਤਾਲੀ ਦੀ।
ਇੱਕ ਪੰਤਾਲੀ ਦੀ।
ਹਾਂਜੀ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਬਰਗਾੜੀ।
ਤੇ ਮੋਬਾਈਲ ਨੰਬਰ?
ਅਠਾਸੀ ਸੱਤ ਸੌ ਇੱਕੀ ਨੜਿਨਵੇਂ ਪੰਜ ਸੌ ਸਤਾਹਠ।
ਹਾਂ, ਇੱਕ ਵਾਰੀ ਫੇਰ ਬੋਲ।
ਅਠਾਸੀ ਸੱਤ ਸੌ ਇੱਕੀ ਨੜਿਨਵੇਂ ਪੰਜ ਸੌ ਸਤਾਹਠ।
ਹਾਂ, ਆ ਜੀ, ਇਹ ਆਹ ਦੇਖ ਲਓ ਜੀ, ਇਹ ਆ ਜਾਨਵਰ ਹੈ।
ਚਾਰ ਦਿਨ, ਪੰਜ ਦਿਨ, ਜਿੰਨੇ ਦਿਨ ਮਰਜ਼ੀ ਚੋ ਕੇ ਲਿਜਾ ਸਕਦਾ। ਚੌਦਾਂ ਲੀਟਰ ਡੱਬੇ ਮਾਰ ਮੈਂ।
ਚੌਦਾਂ ਲੀਟਰ ਡੱਬੇ ਮਾਰਮਾ। ਆ ਲੈ ਵੀਰ ਕੋਲੇ ਇੱਕ ਝੋਟੀ ਹੋਰ ਹੈਗੀ, ਇਹਦਾ ਵੀ ਸਾਰੀ ਡਿਟੇਲ ਜਾਣਾਂਗੇ ਵੀ ਕਿਵੇਂ ਸੂਏ ਤੇ ਕਿੰਨਾ ਦੁੱਧ ਹੈਗਾ। ਤੇ ਇੱਕ ਵਾਰੀ ਮੈਂ ਇਹਦਾ ਤੋਰਾ ਤਾਰਾ ਕਰਾ ਦਈਏ ਚੈੱਕ, ਤੇ ਫਿਰ ਇਹਦੇ ਬਾਰੇ ਕਰਦੇ ਆਂ ਵੀ ਇਹ ਗੱਲ ਵੀ ਇਹ ਕਿੰਨਾ ਦੁੱਧ ਕੱਢੂਗੀ, ਕਿੰਨਾ ਕੱਢਦੀ ਹੈ ਤੇ ਕਿਵੇਂ ਸੂਏ ਆ। ਇਹ ਕਈ ਬੰਦੇ ਬੋਲਦੇ ਸੀ ਵੀ ਇੱਕੋ ਹੀ ਗੱਲ ਬੋਲਦਾ ਹੁੰਦਾ ਤੂੰ, ਹੋਰ ਗੱਲਾਂ ਬੋਲਣ ਨੂੰ ਬਾਹਲੀਆਂ ਬਾਈ ਸਾਡੇ ਕੋਲੇ ਹੁੰਦੀਆਂ ਨਹੀਂ। ਆਹ ਲੈ ਦੀ ਆਰਡਰ ਕੁਆਲਿਟੀ ਕਰ ਲਓ ਚੈੱਕ। ਆ ਜਾ ਮੋੜ ਲਿਆ ਗਿਆ ਨੇ। ਨਾੜਾਂ ਬੜੀਆਂ ਹੋਈਆਂ ਦੁੱਧ ਵਾਲੀਆਂ ਕਰਮ ਵਾਲੀ ਦੇ ਲੇਵੇ ਤੇ। ਇੱਕ ਵਾਰੀ ਫੇਸ ਕਰੋ ਚੈੱਕ। ਤੇ ਸਾਰੀ ਅੱਜ ਰਾਮਪੁਰਾ ਪਸ਼ੂ ਮੰਡੀ ਤੇ ਆਏ ਆ। ਬਠਿੰਡੇ ਵਾਲੇ ਪੱਪੂ ਕੋਲੇ ਚਾਰ ਨਗ ਨੇ, ਇੱਕ ਤੇ ਦੋ ਤੇ ਤਿੰਨ ਤੇ ਚਾਰ। ਇਹਨਾਂ ਦੀ ਚਾਰਾਂ ਦੀ ਡਿਟੇਲ ਪੁੱਛਾਂਗੇ ਕੱਲੀ ਕੱਲੀ ਦੀ, ਤੇ ਵੀ ਕਿੰਨਾ ਤੋਂ ਕਿੰਨੇ ਦੁੱਧ ਦੀਆਂ ਮਾਲਕ ਨੇ ਤੇ ਕਿਹੜੇ ਕਿੰਨੇ ਰੇਟ ਚ ਨੇਗੀਆਂ। ਇਹ ਇਹਦੇ ਤੋਰਾ ਇਹਦੇ ਇਹਨੂੰ ਤੋਰ ਮੁੰਡਾ ਮਾੜਾ ਜਾਵੇ, ਇਹਦੀ ਡਿਟੇਲ ਪੁੱਛਾਂਗੇ ਫਿਰ ਵੀ ਕਿੰਨੇ ਕੁ ਲੀਟਰ ਦੁੱਧ ਹੈ।
ਤੇ ਇਹਦੀ ਡਿਟੇਲ ਆਪਾਂ ਨਾ ਪੁੱਛਾਂਗੇ। ਉਧਰ ਬੈਠਿਆ ਬਾਈ ਦਾ ਗੋਡਾ ਦੁਖਦਾ, ਇੱਕ ਵਾਰੀ ਤੁਸੀਂ ਮੱਝ ਚੈੱਕ ਕਰ ਲਓ, ਇਹਦੀ ਮੈਂ ਸਾਰੀ ਡਿਟੇਲ ਪੁੱਛ ਕੇ ਦੱਸ ਦੂੰਗਾ। ਤੇ ਆਰਡਰ ਉਡਰ ਤੇ ਤੋਰਾ ਤਾਰਾ ਕਰ ਲਓ ਕਰਮ ਵਾਲੀ ਦਾ ਚੈੱਕ, ਤੇ ਫਿਰ ਤੇ ਫੇਸ ਕੁਆਲਿਟੀ ਕਰੋ ਮੱਝ ਦੀ ਚੈੱਕ ਤੇ ਬੰਨ ਲੈ। ਇਹਦੀ ਵੀ ਡਿਟੇਲ ਬਹੁਤ ਤੋਂ ਪੁੱਛਣਾ। ਇਹ ਕਿਹੜੀ ਮੱਝ ਤੋਰ ਕੇ ਦਿਖਾਈ ਆ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਦੂਜਾ ਸੂਆ ਹੈ, ਪੰਜ ਦਿਨਾਂ ਦੀ ਸੂਈ ਆ, ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ।
ਦੂਜੇ ਸੂਏ ਚੌਦਾਂ ਪੰਦਰਾਂ ਲੀਟਰ ਹੈ।
ਹੂੰ
ਤੇ ਸੇਲ ਕਿੰਨੇ ਦੀ ਕਰਨੀ ਹੈ?
ਫਿਰ ਮੰਗਦੇ ਤਾਂ ਚਾਰ ਹੀ,
ਜਾਇਜ਼ ਜਾਇਜ਼
ਜਾਇਜ਼ ਦੇ ਦਾਂਗੇ ਸਵਾ ਤਿੰਨ ਦੀ।
ਸਵਾ ਤਿੰਨ ਦੀ। ਮੋਬਾਈਲ ਨੰਬਰ ਕਿੰਨਾ ਆਪਣਾ?
ਅਠਾਨਵੇਂ ਇੱਕ ਛਿਆਲੀ ਚੌਦਾਂ ਤਿੰਨ ਸੌ ਸੰਤਾਲੀ,
ਅੱਛਾ, ਇੱਕ ਵਾਰੀ ਫਿਰ ਬੋਲਿਓ।
ਅਠਾਨਵੇਂ ਇੱਕ ਛਿਆਲੀ ਚੌਦਾਂ ਤਿੰਨ ਸੌ ਸੰਤਾਲੀ।
ਠੀਕ ਹੈ। ਤੇ ਜਿੰਨੇ ਕੁ ਘਰੇ ਡੰਗਰ ਹੁੰਦੇ ਨੇ ਆਪਣੇ ਪੰਜ ਸੱਤ,
ਹਾਂ, ਪੱਚੀ ਛੱਬੀ ਜਾਂਦੇ।
ਤੇ ਕਿਹੜੇ ਥਾਂ ਔਰ ਆਪਣਾ?
ਮੇਰਾ ਮਲਤਾਨੀ ਰੋਡ ਬਾਈਪਾਸ ਤੇ ਬਠਿੰਡਾ,
ਬਠਿੰਡਾ ਮਲਤਾਨੀਆਂ, ਕਿਹੜਾ ਰੋਡ?
ਬਠਿੰਡਾ ਨਹੀਂ, ਬਾਈਪਾਸ ਤੇ
Multania road ਬਾਈਪਾਸ।
ਅੱਛਾ, ਤੇ ਜੇ ਕੋਈ ਬਾਈ ਆਵੇ ਇੱਕ ਡੰਗ ਚੋਵੇ, ਦੋ ਡੰਗ ਚੋਵੇ,
ਤੇ ਚਾਰ ਡੰਗ ਚੱਲਦੇ।
ਤਸੱਲੀ ਨਾਲ ਲਿਜਾਵੇ।
ਹਾਂ,
ਅੱਛਾ, ਤੇ ਦੂਜੇ ਡੰਗਰ ਵੀ ਦਿਖਾ ਦਈਏ। ਤੇ ਆਹ ਡੰਗਰ ਵੀ ਇਸੇ ਵੀਰ ਕੋਲੇ ਆ, ਤੇ ਇਹਦੀ ਵੀ ਇਹਦਾ ਵੀ ਤੋਰਾ ਤਾਰਾ ਕਰਾਂ ਚੈੱਕ, ਮਾੜਾ ਜਿਹਾ ਤੋਰ ਦੇ ਇਹਨੂੰ। ਹੈ ਜੀ,
ਆ ਮੈਂ ਤੇਰੇ ਪੰਦਰਾਂ ਕਿਲੋ ਬੋਲੀ ਹੈ,
ਪੰਦਰਾਂ ਲੀਟਰ ਇਹਦੇ ਥੱਲੇ ਬੌਲਾ ਹੈ।
ਬੌਲਾ ਬਾਈ ਕਹਿੰਦਾ।
ਅੱਛਾ, ਤੇ ਸੂਏ ਕਿਵੇਂ ਹੋਊਗੀ?
ਤੀਜਾ
ਤੀਜੇ ਸੂਏ ਆ।
ਤੀਜਾ ਸੂਆ ਬਾਈ।
ਬੋਲਿਆ ਤਾਂ ਜਾਇਜ਼ ਆ ਯਾਰ ਤੂੰ, ਤੇ ਨਹੀਂ ਤਾਂ ਪਹਿਲੀ ਕਹਿੰਦੇ ਹੁੰਦੇ ਨੇ।
ਮਗਰ ਕੀ ਹੈ ਜੀ?
ਮਗਰ ਕੱਟੀ ਹੈ
ਮਗਰ ਕੱਟੀ ਐ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਪਰਸੋਂ।
ਪਰਸੋਂ ਸੂਈ ਐ, ਤੇ ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਕਰਮ ਵਾਲੀ, ਬੜੀ ਬਿਲਕੁਲ ਸਰਾ ਗੱਲਬਾਤ ਹੈ।
ਪਰਸੋਂ ਸੂਈ ਆ। ਪੰਦਰਾਂ ਲੀਟਰ ਬੌਲਾ ਬਾਈ ਕਹਿੰਦਾ ਇਹਦੇ ਥੱਲੇ। ਤੋਰੀ ਬਾਈ।
ਤੇ ਇਹਨੂੰ ਕੀ ਰੇਟ?
ਇਹਦਾ ਮੰਗਿਆ ਸਵਾ ਦੋ,
ਸਵਾ ਦੋ, ਜਾਇਜ਼
ਦੋ ਦੀ।
ਦੋ ਦੀ ਦੇ ਦਿਆਂਗੇ। ਇਹ ਲਓ ਜੀ, ਇੱਕ ਵਾਰੀ ਮੈਂ ਨੇੜੇ ਹੋ ਕੇ ਦਿਖਾ ਦਿਆਂ। ਤੇ ਇਹ ਕਹਿੰਦਾ ਵੀ ਸਵਾ ਦੋ ਮੰਗਦੇ ਆ ਤੇ ਦੋ ਦੀ ਸੇਲ ਕਰ ਦਿਆਂਗੇ। ਤੇ ਥੋੜਾ ਨੇੜੇ ਹੋ ਕੇ ਦਿਖਾ ਦਿਆਂ। ਆ ਲਓ ਜੀ, ਇਹਨੂੰ ਕਹਿੰਦੇ ਨੇ ਦੁੱਧ ਵਾਲੀਆਂ ਨਾੜਾਂ। ਬੁੱਲ ਐਮ ਉਨੱਤੀ ਦਾ। ਤੇ ਇਹਦੀ ਉਮਰ ਕਿਆ ਸਾਲ ਹੈ? ਚਾਰ ਸਾਲ ਦੀ ਉਮਰ ਹੈ ਇਹਦੀ। ਤੇ ਦਿਖਾ ਦਿਆਂ ਇੱਕ ਵਾਰੀ, ਇਹਦੀ ਚਾਰ ਸਾਲ ਉਮਰ। ਰੱਖਣ ਵਾਲੇ ਨੂੰ ਜੇ ਲੈਣਾ ਬਾਈ ਕਹਿੰਦਾ ਵੀ ਕਿਸੇ ਨੇ ਖਰੀਦਣਾ, ਤੇ ਸਿੰਗ ਸੁੰਗ ਦੇਖੋ ਇਹਦੇ ਬੜੇ ਸੋਹਣੇ ਨੇ। ਤੇ
ਸਾਢੇ ਤਿੰਨ ਲੱਖ।
ਇਹਨੂੰ ਕਿੰਨਾ ਚਿਰ ਹੋ ਗਿਆ ਛੱਡਦੇ ਨੂੰ ਡੰਗਰ ਪਸ਼ੂਆਂ ਤੇ?
ਇੱਕ ਸਾਲ ਹੋਇਆ ਬਾਈ। ਕੱਟੀਆਂ ਆਪਣੇ ਘਰੇ ਐਡੀਆਂ ਐਡੀਆਂ ਲਿਓਟੀਆਂ ਵਾਲੀਆਂ।
ਇੱਕ ਸਾਲ ਹੋ ਗਿਆ। ਅੱਛਾ, ਤੈਨੂੰ ਕੀ ਪਤਾ ਵੀ ਇਹ ਐਮ ਉਨੱਤੀ ਦਾ ਬੱਚਾ ਹੈ?
ਹਾਂ, ਮੈਂ ਭਰਾ ਹੈ।
ਟੀਕਾ ਭਰਾਇਆ?
ਹਾਂ, ਇਹਦੀ ਮਾਂ ਦਾ ਵੀਹ ਕਿਲੋ ਦਾ ਰਿਕਾਰਡ ਹੈ।
ਇਹਦੀ ਮਾਂ ਦਾ ਕੀ ਰਿਕਾਰਡ ਹੈ? ਵੀਹ ਕਿਲੋ ਦਾ।
ਹਾਂ, ਮੀਣੀ ਇਹਦੀ ਮਾਂ ਆਪਣੇ ਘਰੇ ਆ ਇਸ ਟਾਈਮ ਦੀ।
ਐਸੇ ਵੇ ਟਾਈਮ ਘਰੇ ਆਇਆ ਵੀ ਨਹੀਂ। ਤੇ ਪਿੰਡ ਕਿਹੜਾ?
ਹਾਂ, ਪਿੰਡ ਵੱਡੇ ਰੁੜੇ ਕੇ।
ਵੱਡੇ ਰੂੜੇ ਕੇ। ਤੇ ਮੋਬਾਈਲ ਨੰਬਰ?
ਬਾਨਵੇਂ ਬਾਨਵੇਂ ਪੰਜ ਸੌ ਤਰੇਹਠ ਤਰੇਹਠ ਦੋ ਛਿਆਨਵੇਂ।
ਅੱਛਾ, ਤੇ ਜੇ ਕੋਈ ਬੰਦਾ ਵੀਡੀਓ ਦੇਖ ਕੇ ਆਵੇ ਤੇ ਕੋਈ ਮਾਨ ਤਾਨ
ਹਾਂ ਬਾਈ, ਹਾਂ, ਮਾਨਤਾਨ ਦੇ ਪੂਰਾ ਕਰਾਂਗੇ। ਪੰਜ ਹਜ਼ਾਰ ਰੁਪਇਆ ਛੋੜ ਹੈ ਯਾਰ ਮਾਨਤਾਨ।
ਬੋਲ।
ਇੱਕ ਲੋਕ ਤਾਂ ਹਜ਼ਾਰ ਕਰਦਾ, ਪੰਜ ਹਜ਼ਾਰ ਛੋੜ ਆਪਣੇ।
ਪੰਜ ਹਜ਼ਾਰ ਕਰਾਂਗੇ, ਠੀਕ ਹੈ,
ਹਾਂ, ਇਹ ਗੱਲ ਹੈ ਕਿ ਨਹੀਂ ਜਿਹੜੀ ਰੱਖਣ ਵਾਲੇ ਨੂੰ ਦੇਵਾਂਗੇ ਪਰ।
ਦੇਵਾਂਗੇ ਰੱਖਣ ਵਾਲੇ ਨੂੰ। ਆ ਲਓ, ਆਪਾਂ ਰਾਮਪੁਰਾ ਮੰਡੀ ਤੇ ਤੇ ਦਿਖਾਉਂਦੇ ਇੱਕ ਟੌਪ ਦਾ ਨਗੀਨਾ ਤੇ ਆਰਡਰ ਕੁਆਲਿਟੀ ਕਰ ਲਓ ਚੈੱਕ, ਚਾਰੇ ਥਣ ਤੇ ਚਾਰੇ ਗੈਪ ਵਾਲੇ ਤੇ ਕਾਲਾ ਬਿਲਕੁਲ ਫੀਮ ਵਰਗਾ ਪਿੰਡਾ ਤੇ ਲੰਮੀ ਪੂਛ ਤੇ ਸਿੰਗਾਂ ਦੀ ਕੁੰਡੀ। ਤੇ ਦਿਖਾਉਂਦੇ ਆ ਦੀ ਰੇਟ ਰੂਟ ਬਾਰੇ ਜਾਣਕਾਰੀ ਲੈਂਦੇ ਆ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ ਤੇ ਕਿੱਥੋਂ ਆਏ ਤੇ ਕਿੰਨੇ ਸੂਏ ਤੇ ਕੀ ਰਿਕਾਰਡ ਆ ਇਹਦਾ ਮੱਝ ਦਾ। ਤੇ ਆਹ ਲਓ ਜੀ, ਇੱਕ ਵਾਰੀ ਆਰਡਰ ਕੁਆਲਿਟੀ ਕਰੋ ਚੈੱਕ। ਇਹ ਆਹ ਲਓ ਜੀ। ਤੇ ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ? ਕਿਹੜਾ ਪਿੰਡ ਆਪਣਾ?
ਬਹਾਦਰਗੜ੍ਹ ਜੰਡੀਆਂ ਜੀ।
ਬਹਾਦਰਗੜ੍ਹ।
ਜੰਡੀਆਂ ਕੇ ਦਰਵਾ ਕੋਲੇ।
ਅੱਛਾ, ਹੁਣ ਇਹ ਮੈਂ ਇਸ ਦੇ ਦਾ ਦੱਸ ਰਿਕਾਰਡ ਵੀ ਹੁਣ ਇਹਦੇ ਥੱਲੇ ਕਿੰਨਾ ਦੁੱਧ ਤੇ ਪਿਛਲੇ ਸੂਏ ਕੀ ਸੀ?
ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਜੀ।
ਅੱਛਾ,
ਐਤਕੀ ਸਤਾਰਾਂ ਲੀਟਰ ਦੇ ਨੇੜੇ ਕਰ ਜੂਗੀ,
ਹੁਣ ਤਾਂ ਪੰਜਵਾਂ ਦਿਨ ਹੈ ਬੋਲਾ ਹੀ
ਐਕਤੀ।
ਸਤਾਰਾਂ ਲੀਟਰ ਕਰ ਜੂਗੀ।
ਅੱਛਾ, ਤੇ ਆਪਣੀ ਆਪ ਦੀ ਘਰ ਦੀ ਆ, ਵਪਾਰ ਕਰਦੇ ਹੋ?
ਘਰ ਦੀ ਹੈ ਜੀ।
ਘਰ ਦੀ ਹੈ।
ਹਾਂਜੀ।
ਤੇ ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮੈਂ ਕੱਟਾ ਜੀ।
ਕੱਟਾ।
ਹਾਂਜੀ।
ਅੱਛਾ, ਤੇ
ਸੂਈ ਕਿੰਨੇ ਦਿਨਾਂ ਦੀ ਆ ਬਾਈ?
ਚਾਰ ਦਿਨ ਹੋ ਗਏ ਸੂਈ ਨੂੰ ਜੀ।
ਚਾਰ ਦਿਨ।
ਅੱਛਾ, ਤੇ
ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਬਾਰਾਂ ਤਿਆਰ ਹੋ ਗਿਆ ਜੀ।
ਬਾਰਾਂ ਲੀਟਰ ਤਿਆਰ ਹੈ ਇਸ ਵੇਲੇ? ਬਾਰਾਂ ਲੀਟਰ ਦੁੱਧ ਤਿਆਰ ਆ ਬਾਈ ਕਹਿੰਦਾ। ਤੇ ਹੁਣ ਕਿੰਨੇ ਦੀ ਸੇਲ ਕਰਨੀ ਆ ਫਿਰ?
ਢਾਈ ਲੱਖ।
ਢਾਈ ਲੱਖ ਰੁਪਇਆ ਮੰਗਦੇ ਹੋ।
ਹਾਂਜੀ।
ਤੇ ਕੁਛ ਇਹਦੇ ਚ ਪਮਾਇਸ਼ ਕੋਈ ਵੀ ਕਿੱਥੋਂ ਕੁ ਤੱਕ ਛੱਡੋਗੇ? ਜਾਇਜ਼ ਜਾਇਜ਼
ਦੇ- ਦੇਣ ਲੈਣ ਦੇ ਵਾਲਾ ਬਾਈ ਰੇਟ ਮੰਗੀ ਤੇ ਦੇਣ
ਦੋ ਤੀਹ ਦੀ ਛੱਡ ਦਾਂਗੇ।
ਹੈਂ,
ਦੋ ਤੀਹ ਦੀ।
ਹਾਂਜੀ।
ਚਵਾਈ ਚਬੂਈ ਦੀ ਚੰਗੀ ਆ ਬਾਈ?
ਦੋ ਤੀਹ ਦੀ।
ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ।
ਹਾਂਜੀ, ਚਵਾਈ ਦਾ ਥਣ ਬਹੁਤ ਵਧੀਆ ਜੀ।
ਬਹੁਤ ਚੰਗੀ ਮੈਂ ਜੀ ਇਹ।
ਧਾਰ ਧੂਰ ਬਹੁਤ ਵਧੀਆ ਜੀ।
ਆਪਣੀ ਘਰੇ ਘਰ ਦੀ ਆ ਜਾਂਦੀ ਚਬਾਈ ਚਬੂਈ ਨੂੰ ਚੰਗੀ ਆ?
ਘਰ ਦੀਆਂ ਮਈਆਂ ਇਹ ਤੇਰਾਂ ਬਾਰਾਂ ਤੇਰਾਂ ਮਈਆਂ ਘਰ ਦੀਆਂ ਇੱਕੇ ਮੈਂ ਦੀਆਂ ਹੀ ਆ।
ਅੱਛਾ, ਇੱਕੇ ਮੈਂ ਗਈਆਂ।
ਹਾਂ, ਵੱਡੀ ਮੈਂ ਅਠਾਰਾਂ ਅਠਾਰਾਂ ਉੱਨੀ ਲੀਟਰ ਦੁੱਧ ਦਿੰਦੀ ਹੈ, ਉਹਦੀ ਹੈ।
ਠੀਕ ਆ। ਤੇ ਅੱਛਾ, ਜਾਂਦੀ ਹੈ ਤੁਹਾਡਾ ਲੜੀਵਾਰ ਘਰ ਦਾ ਰਵਾ ਹੈ?
ਹਾਂ, ਘਰ ਦਾ ਰਵਾ ਬਈ।
ਘਰ ਦਾ ਰਵਾ।
ਜੰਡੀਆਂ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਹੈ ਮੈਂ।
ਚੌਂਹਠ ਅੱਠ ਸੌ ਛਿਆਨਵੇਂ।
ਅੱਛਾ,
ਪਿੰਡ ਕਿਹੜਾ ਦੱਸਿਆ ਬਾਈ?
ਬਹਾਦਰਗੜ੍ਹ ਜੰਡੀਆਂ ਜੀ, ਗਿੱਦੜਬਾਹਾ ਕੋਲੇ।
ਗਿੱਦੜਬਾਹਾ ਦੇ ਨੇੜੇ ਬਹਾਦਰਗੜ੍ਹ ਜਾਂਦੇ।
ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲੀ।
ਤਿਰਾਸੀ ਛੇ ਸੌ ਅੱਠ ਜੀ, ਚੌਂਹਠ ਅੱਠ ਸੌ ਛਿਆਨਵੇਂ।
ਹਾਂ, ਨਾਂ ਕੀ ਆਪਣਾ?
ਗੁਰਵਿੰਦਰ ਸਿੰਘ ਜੀ।
ਅੱਛਾ, ਇਹ ਆ ਲਓ ਜੀ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ। ਠੰਡੀ ਸੀਲ ਜੇ ਤਸੱਲੀ ਵਾਲੀ ਆ। ਤੇ ਸਰਦਾਰ ਜੀ ਕਹਿੰਦੇ ਸਾਡੀ ਆਪ ਦੀ ਘਰ ਦੀ ਹੈ, ਲੜੀਵਾਰ ਲੜੀ ਕੱਟੀਆਂ ਘਰੇ ਪਾਲਦੇ ਆ ਤੇ ਰੰਗ ਰੁੰਗ ਬੜਾ ਸਾਫ਼ ਹੈ ਝੋਟੀ ਦਾ। ਹੋਰ ਤੇ ਪੁੱਛਦੇ ਆ ਗਿਆਨੀ ਤੋਂ ਵੀ ਸਾਰੀ ਡਿਟੇਲ। ਤੇ ਆਇਆ ਮੱਝ ਮੰਡੀ ਤੇ ਲੈ ਕੇ ਤੇ ਪੁੱਛਾਂਗੇ ਵੀ ਕਿੰਨਾ ਦੁੱਧ। ਤੇ ਆਰਡਰ ਉਡਰ ਕਰੋ ਕਰਮ ਵਾਲੀ ਦਾ ਚੈੱਕ ਇੱਕ ਵਾਰੀ। ਤੇ ਚੰਗਾ ਲੱਗਿਆ ਹੋਇਆ ਬਿਲਕੁਲ, ਗੈਪ ਵਾਲੇ ਥਣ ਨੇ, ਕਹਿਣ ਦੀ ਲੋੜ ਨਹੀਂ, ਆਪੇ ਆਟੋਮੈਟਿਕ ਹੀ ਦਿੰਦੇ ਨੇ। ਤੇ ਤੋਰਾ ਤਾਰਾ ਕਰੋ ਕਰਮ ਵਾਲੀ ਦਾ ਚੈੱਕ ਇੱਕ ਵਾਰੀ। ਤੇ ਚੰਗਾ ਆਰਡਰ ਲੱਗਿਆ ਹੋਇਆ।
ਮੋੜ ਲਿਆ ਬਾਈ, ਲੈ ਰੇ।
ਇਹ ਆ ਦਿਖਾਉਣਾ ਕੋਲੇ ਹੋ ਜਾ ਮੈਂ ਕਿਰਾ ਤੇ ਸਾਰੀ ਇਹਦੀ ਡਿਟੇਲ ਪੁੱਛਾਂਗੇ। ਇਹਨੂੰ ਕਹਿੰਦੇ ਹੁੰਦੇ ਆ ਵੀ ਟੌਪ ਦਾ ਨਗੀਨਾ। ਤੇ ਇਹਦੇ ਬਾਰੇ ਪੁੱਛਾਂਗੇ ਵੀ ਇਹ ਸੂਏ ਕਿਵੇਂ ਹੋਊਗੀ ਤੇ ਕਿੰਨਾ ਦੁੱਧ ਕੱਢੂ ਤੇ ਆਰਡਰ ਦੀ ਕਿਆ ਬਾਤ ਹੈਗੀ। ਤੇ ਆ ਲਓ ਦੇਖੋ, ਇੱਕ ਵਾਰੀ ਫੇਰ ਕਰੋ ਚੈੱਕ। ਤੇ ਹਾਂ ਜੀ ਗਿਆਨੀ, ਕਿੰਨੇ ਸੂਏ ਆ ਇਹ?
ਇਹ ਹੈਗੀ ਦੂਜੀ ਜੀ ਸੀ।
ਦੂਜੇ ਸੂਏ ਆ। ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ?
ਨੌ ਕਿਲੋ ਡੰਗ ਦਾ ਦਿੱਤਾ ਜੀ।
ਅਠਾਰਾਂ ਕਿਲੋ, ਨੌ ਕਿਲੋ ਡੰਗ ਦਾ। ਤੇ ਬੱਚਾ ਮਗਰ?
ਬਾਹਲਾ ਹੋ ਜਾਂਦਾ।
ਗਿਆਰਾਂ ਦਿਨ ਸੂਈ ਨੂੰ ਹੋਇਆ।
ਕੱਟੀ ਹੈ।
ਗਿਆਰਾਂ ਦਿਨ ਸੂਈ ਨੂੰ ਹੋਇਆ, ਤੋਲ ਕੇ ਦੇ ਦੋਗੇ?
ਹਾਂ ਜੀ, ਤੋਲ ਕੇ ਦੇ ਦਾਂਗੇ ਜੀ ਕੋਈ ਮੁੱਲ ਜਮਾ ਤੋਲ ਕੇ, ਮਗਰ ਕੱਟੀ ਆ।
ਮਗਰ ਕੱਟੀ ਆ। ਤੇ ਪਿੰਡ ਕਿਹੜਾ ਆਪਣਾ?
ਪਿੰਡ ਕੋਟਲੀ ਖੁਰਦ ਜੀ, ਨਾ ਬਠਿੰਡਾ ਜੀ, ਤਹਿਸੀਲ ਮੌੜ ਮੰਡੀ।
ਮਾਨਸਾ ਚ ਪੈਂਦੀ ਆ ਕਿਹੜੀ? ਬਠਿੰਡੇ ਚ ਪੈਂਦੀ ਆ, ਮੌੜ ਮੰਡੀ ਕੋਲੇ। ਠੀਕ ਹੈ। ਇਹ ਸੂਏ ਕਿਵੇਂ ਆ ਜੀ?
ਸੂਆ ਦੂਜਾ ਜੀ, ਮੂੰਹੋਂ ਵੀ ਚਾਰ ਦੰਦ ਆ ਜੀ, ਮੂੰਹੋਂ ਚਾਰ ਦੰਦ ਆ।
ਦੂਜਾ ਸੂਆ, ਮੂੰਹੋਂ ਚਾਰ ਦੰਦ, ਤੇ ਦੁੱਧ ਕਿੰਨਾ?
ਦੁੱਧ ਅਠਾਰਾਂ ਕਿਲੋ ਜੀ।
ਅਠਾਰਾਂ ਲੀਟਰ। ਤੇ ਹੁਣ ਸੇਲ ਕਿੰਨੇ ਦੀ ਕਰਨੀ ਹੈ?
ਇਹਦਾ ਮੁੱਲ ਚਾਰ ਲੱਖ ਰੁਪਏ ਦਾ ਜੀ।
ਚਾਰ ਲੱਖ। ਐ ਜਮਾ ਜੇਬ 'ਚ ਪਾ ਕੇ ਉੱਤੋਂ ਬਟਨ ਲਾਉਣ ਵਾਲਾ ਕੀ ਨੇ ਮੰਗ?
ਸਾਢੇ ਤਿੰਨ ਦੀ ਦੇ ਦਾਂਗੇ,
ਸਾਢੇ ਤਿੰਨ ਦੀ। ਜਾਇਜ਼ ਜਾਇਜ਼
ਕੋਈ ਨਾ ਕਰ ਲਾਂਗੇ, ਹੋਰ ਵੀ ਕੋਈ ਕਰ
ਹੋਰ ਕਰ ਲਾਂਗੇ। ਠੀਕ ਹੈ। ਤੇ ਆਪਦੀ ਘਰੂ ਆ ਤੇਰੀ ਖਰੀਦੀ ਹੋਈ ਆ?
ਨਾ, ਖਰੀਦੀ ਵੀ ਹੈ,
ਜੇ ਕੋਈ ਘਰੇ ਆ ਕੇ ਬੰਦਾ ਕਹੇ ਵੀ ਇੱਕ ਦੋ ਡੰਗ ਚੋਂ ਚੋ ਸਕਦਾ, ਚਵਾ ਕੇ ਦੇ ਦੋਗੇ?
ਚਵਾ ਕੇ ਦੇ ਦਾਂਗੇ ਜਮਾ ਜੀ।
ਤੇ ਮੋਬਾਈਲ ਨੰਬਰ?
ਇਕਿਆਸੀ ਚਾਰ ਸੌ ਇਕਾਹਠ ਜੀ, ਇਕਾਹਠ ਜ਼ੀਰੋ ਬਵੰਜਾ ਜੀ।
ਹਾਂ, ਇੱਕ ਵਾਰੀ ਫੇਰ ਬੋਲਿਓ।
ਇਕਿਆਸੀ ਚਾਰ ਸੌ ਇਕਾਹਠ ਇਕਾਹਠ ਜ਼ੀਰੋ ਬਵੰਜਾ ਜੀ।
ਹਾਂ, ਅੱਛਾ, ਲੈ ਬਾਈ ਸੰਪਰਕ ਕਰ ਲਿਓ। ਤੇ ਆ ਮਗਰ ਇਹਦੇ ਕੱਟੀ ਆ ਕੱਟਾ?
ਕੱਟੀ ਕੱਟੀ ਜੀ, ਹਜੇ ਗਿਆਰਾਂ ਦਿਨਾਂ ਦੀ ਸੂਈ ਆ, ਕੱਟੀ ਹੈ ਜੀ।
ਮਗਰ ਕੱਟੀ ਆ, ਗਿਆਰਾਂ ਦਿਨਾਂ ਦੀ ਕੱਟੀ ਆ। ਲੈ ਬਾਈ ਦੇਖ ਟੌਪ ਦਾ ਨਗੀਨਾ ਆ ਲਓ। ਤੇ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਇਧਰੋਂ।
ਤੋਰ ਦੇ ਹੋਰ ਕਿਰਾਂ।
ਇਸ ਘਾਟੂ ਦੇ ਵਿੱਚ ਨਾ ਜਿੰਨੇ ਡੰਗਰ ਆਏ ਨੇ ਬਹੁਤ ਸੁਨੱਖੇ ਆਏ ਨੇ, ਤੇ ਵਿੱਚ ਬੜੀਆਂ ਚੰਗੀਆਂ ਮੱਝਾਂ ਨੇਗੀਆਂ ਇਹਦੇ 'ਚ ਦੁੱਧ ਵਾਲੀਆਂ, ਤੇ ਬਹੁਤ ਹੀ ਸੁਨੱਖੀਆਂ ਇਹਦੇ 'ਚ ਕੱਟੀਆਂ ਤੇ ਅਫਸਰ ਝੋਟੀਆਂ ਵੀ ਹੈਗੀਆਂ ਨੇਗੀਆਂ। ਜਿਵੇਂ ਆਹ ਹੋ ਗਈਆਂ, ਦੇਖੇ ਬਾਈ ਉਹ ਜਿਵੇਂ ਆਹ ਹੋ ਗਈ, ਲੀਲੀ ਰਾ ਵਿੱਚ ਪੈਂਦੀ ਆ ਇਹ, ਤੇ ਬਹੁਤ ਸੁਨੱਖੀ ਆ ਕੱਟੀ। ਦਿਖਾ ਜਾਂ ਦੂਰੋਂ। ਇਹ ਆ ਲਓ, ਆ ਜਾ ਕਰੋ ਮੰਡੀਆਂ ਤੇ ਆ ਕੇ ਯਾਰ ਲੈ ਜਾ ਕਰੋ ਖਰੀਦ ਕੇ। ਤੇ ਆ ਦੇਖ ਵਿੱਚ ਇਹਨਾਂ ਦੇ ਜ਼ਬਰਦਸਤ ਡੰਗਰ ਨੇਗੇ, ਜਿਵੇਂ ਆਹ ਮੱਝਾਂ ਹੋ ਗਈਆਂ, ਤੇ ਇੱਕ ਆਹ ਬਾਈ ਝੋਟੀ ਲਈ ਫਿਰਦਾ ਅਫਸਰ ਇਹ ਆ। ਤੇ ਆਹ ਮੱਝਾਂ ਸਾਰੀਆਂ ਜ਼ਬਰਦਸਤ ਨੇ, ਕਿੰਨੀਆਂ ਸੁਨੱਖੀਆਂ। ਤੇ ਆਹ ਦੇਖੋ, ਕੋਈ ਵੀ ਡੰਗਰ ਇਹਦੇ 'ਚ ਇਹੋ ਜਿਹਾ ਨਹੀਂ ਹੈਗਾ ਵੀ ਯਾਰ ਲਿਛੜਾ ਜਾਂ ਮਰੂ ਹੈ। ਆਹ ਮੱਝ ਚੋਈ ਹੋਈ ਆ ਬਾਈ, ਆਹ ਉਹ ਚੋਈ ਹੋਈ ਮੱਝ ਹੈ, ਦੁੱਧ ਵਾਲੀ ਆ, ਹੈਗਾ ਦੁੱਧ ਦੇ ਥੱਲੇ। ਤੇ ਇਹ ਜਰਖਤ ਨੇ ਪੈਸੇ ਲੈ ਕੇ ਆ ਜਾਂਦੇ ਤੇ ਵੇਚ ਕੇ ਪਾਰ ਜਾਂਦੇ ਆ। ਆ ਲੈ,
ਇਕੱਠਿਆਂ ਦਾ
ਚੱਲ ਕਹਿੰਦਾ ਸੀ ਬਾਈ ਮੈਂ ਤਾਂ ਰੱਖਣ ਵਾਲੇ ਨੂੰ ਦਊਂ, ਘਰੇ ਮੋੜ ਕੇ ਲੈ ਜਾਊਂ। ਕੌਣ ਮੋੜਦਾ ਹੁੰਦਾ ਯਾਰ, ਬਸ਼ਰਮ ਹੁੰਦੇ ਕਹਿ ਦਿੰਦੇ ਨੇਗੇ ਬਹੁਤ ਬਹੁਤ ਘਰੇ ਲੈ ਜਾਵਾਂਗੇ, ਮੋੜ ਕੇ ਲੈ ਜਾਂਗੇ, ਨਾ ਕੱਟ ਚ ਵਿਕੀ। ਤਾਂ ਬਸ ਇਹਨੂੰ ਪੁੱਛਦਾ ਕਿਆ ਲੀਟਰ ਦੁੱਧ ਅੱਛਾ ਬਾਈ ਇਹਦੇ ਥੱਲੇ ਹੈ?
ਛੇ ਕਿਲੋ ਹੈ, ਛੇ ਕਿਲੋ
ਛੇ ਕਿਲੋ ਦੁੱਧ ਤਾਂ ਨਹੀਂ ਰਲੀ।
ਦੁੱਧ ਹਜੇ ਰਲੀ ਨਹੀਂ ਹੈਗੀ, ਰਲੀ ਦੀ ਕਿਹੜਾ ਰਹੀ ਨਹੀਂ ਹੈਗੀ।
ਅੱਛਾ, ਤੇ ਕੀ ਮੰਗਦਾ ਹੁਣ ਇਹਦਾ?
ਨੱਬੇ ਹਜ਼ਾਰ ਤੱਕ
ਤੇ ਇਹਦਾ ਰਿਕਾਰਡ ਕੀ ਆ ਦੁੱਧ ਦਾ? ਪਹਿਲਾਂ ਦੁੱਧ ਦਾ ਕਿਵੇਂ ਦਿੱਤਾ ਮੱਝ ਨੇ?
ਚੌਦਾਂ ਕਿਲੋ ਹੁੰਦੀ ਰਹੀ ਹੈ।
ਚੌਦਾਂ ਕਿਲੋ ਦਿੰਦੀ ਰਹੀ ਹੈ। ਫਿਰ ਯਾਰ ਇਹਨੂੰ ਪਾਊਡਰ ਪਾਟਰ ਦਬਾ ਲਓ ਨਾ ਕੋਈ।
ਦੇਖ ਰਹੇ ਆ, ਬਾਕੀ ਦੇਖ ਲੈਂਦੇ ਤਾਂ ਕੋਈ ਪਾਲਣਾ ਲੈ ਕੇ ਦੇ ਦਾਂਗੇ, ਨਹੀਂ ਫਿਰ ਪਾਊਡਰ ਪਾਟਰ ਚਾਰਾਂਗੇ।
ਤੇ ਤੇਰਾ ਮੋਬਾਈਲ ਨੰਬਰ ਕਿੰਨਾ?
ਆ ਦੱਸੀ ਸੌਂਕੀ ਮੋਬਾਈਲ ਨੰਬਰ।
ਹਾਂ, ਕੱਢ ਕੇ ਦੇ ਨੰਬਰ ਯਾਰ, ਕੋਈ ਵਿਕ ਬੁੱਕ ਜੂਗੀ। ਚੰਗਾ ਕੱਢ ਰਿਹਾ ਹੈ, ਤੁਹਾਡੀ ਆਪਦੀ ਹੈ ਕਿ ਵੇਚ ਰਹੇ ਹੋ, ਵਪਾਰ ਕਰਦੇ ਹੋ? ਘਰੇਲੂ ਹੈ। ਚਲੋ, ਤੇ ਇਹਦੇ ਮਗਰ ਬੱਚਾ ਵੀ ਹੈਗਾ? ਬੱਚਾ ਨਹੀਂ ਹੈਗਾ।
ਨੰਬਰ ਹੈਗਾ ਦਾ ਬਿਆਸੀ ਛੇ ਸੌ ਪੰਤਾਲੀ
ਹਾਂ,
ਛਿਆਨਵੇਂ ਸੱਤ ਸੌ ਚੁਰਾਸੀ।
ਇੱਕ ਵਾਰੀ ਫਿਰ ਬੋਲੀ।
ਬਿਆਸੀ ਛੇ ਸੌ ਪੰਤਾਲੀ ਛਿਆਨਵੇਂ ਸੱਤ ਸੌ ਚੁਰਾਸੀ।
ਹਾਂ, ਆਹ ਚ ਯਾਰ ਮੱਝ ਦਿਖਾ ਦਿਆਂ ਤੁਹਾਨੂੰ, ਸਿਰ ਹੈਗੀ ਬਿਲਕੁਲ। ਤੇ ਨਹੀਂ ਤੁਹਾਨੂੰ ਪਤਾ ਹੀ ਹੈ। ਤੇ ਸੰਪਰਕ ਕਰ ਲਿਓ ਜਿਹੜੇ ਵੀਰ ਯਾਰ ਪਾਊਡਰ ਪਾਟਰ ਦੇ ਕੇ ਇਹਨਾਂ ਨੂੰ ਦੁਬਾਰੇ ਕਾਇਮ ਕਰ ਸਕਦੇ ਆ। ਅਫਸਰ ਝੋਟੀ ਬਿਲਕੁਲ ਸਿਰੇ ਸੱਟ
ਹਾਂ, ਲੈ ਲਾ ਇਹਦਾ ਕੀ ਮੁੱਲ? ਨਹੀਂ ਨਹੀਂ, ਉਹ ਤੂੰ ਘੱਟ ਨਹੀਂ, ਉਹ ਤੂੰ ਘੱਟ ਤਾਂ ਮੈਂ ਦਿੰਦਾ ਨਹੀਂ। ਉਹ ਤੂੰ ਘੱਟ ਤਾਂ ਯਾਰ, ਇਹ ਤੂੰ ਘੱਟ ਤਾਂ ਨਹੀਂ ਹੁੰਦੀ। ਉਹ ਛੋੜ ਤਾਂ ਦੇਉ, ਲੈ ਲੈ ਛੱਡਤੀ ਹੁਣ, ਲੈ ਫੇਰ ਫੇਰ ਤੂੰ ਲੈ ਜਾਏਗਾ, ਕੀ ਫਾਇਦਾ ਯਾਰ? ਉਹ ਪੈਸੇ ਦਾ ਪੈਸੇ ਤੂੰ ਘੰਟੇ ਨੂੰ ਦੇਣੀ, ਖੜ ਕੇ ਦੇ, ਕੱਟੀ ਦੇ ਰਹੇ ਹੋ, ਖੜ ਕੇ ਦੇ ਮੈਨੂੰ ਕੋਈ।
ਝੋਟੀ ਹੈ,
ਇਹ ਬਈ ਦੋਂਦੀ ਹੈ, ਉਹ ਦੁੱਗ ਤੇ ਕਰ ਗਈ ਬਰਾਬਰ।
ਦੋ ਦੰਦ ਕਰ ਗਈ। ਕਿੰਨੇ ਦੀ ਵੇਚੇਗਾ ਹੁਣ?
ਹਾਂ, ਉਹ ਬਾਈ ਯਾਰ ਜੋੜਾ ਵੇਖਦਾ, ਇਹ ਇਕੱਲੀ ਨਹੀਂ।
ਕਿੰਨੇ ਦੀ ਵੇਚਣੀ ਆ? ਜੋੜਾ ਇੱਕ ਉਹ ਖੜੀ ਆ ਪਹਿਲੇ, ਇਹ ਉਹ ਕਿੰਨੇ ਦੀਆਂ ਵੇਚੇਗਾ?
ਹਾਂ,
ਕੋਈ ਲੈਣਾ ਵੇ
ਉਹ ਕਿਉਂ ਐਵੇਂ ਯਾਰ, ਪਿੰਡ 'ਚ ਵਾਲੇ ਮੰਗੀ ਜਾਣਗੇ ਯਾਰ, ਤੂੰ ਕੀ ਲੈਣਾ ਯਾਰ?
ਕੋਈ ਆਜੂ ਦੇਖ ਕੇ ਤੂੰ ਇੱਥੇ ਕਾਟੂ ਵਾਲੇ ਨੂੰ ਵੇਚੇਗਾ।
ਉਹ ਵੇਖ ਕੇ ਉਹ ਤੂੰ ਕੀ ਲੈਣਾ? ਇਹ ਤਾਂ ਗਈਆਂ ਹੁਣ ਇਹ ਤਾਂ।
ਇਹ ਤਾਂ ਮੈਨੂੰ ਪਤਾ ਹੀ ਆ ਵੀ ਕਿਵੇਂ ਜਾਣਗੀਆਂ।
ਕਿਉਂ ਐਵੇਂ ਤੂੰ ਮੈਂ ਉੱਥੇ ਮੁੱਲ ਕੱਢੀ ਜਾਣਾ, ਮੇਰੇ ਵਰਗਾ ਜੱਟ ਵਾਲੇ ਮੰਗੀ ਜਾਊ, ਕੀ ਫਾਇਦਾ ਗੱਲਾਂ ਦਾ ਇਹਦਾ ਯਾਰ?
ਹਾਂ,
ਤੇਰੀ ਆ- ਤੇਰੀ ਆਪਣਾ ਵੀਡੀਓ ਥੋੜੀ ਚੱਲੂ, ਕਿਸੇ ਦੀ ਉਦੋਂ ਬਾਹਲੀ ਚੱਲ ਜੂ।
ਚੱਲੇ ਤਾਂ ਮੇਰੀ ਵੀਡੀਓ ਨੂੰ ਨਾਲ ਚੱਕਰ ਨਹੀਂ ਮੇਰਾ ਵੀ, ਮੈਂ ਤਾਂ ਇਹ ਸੁਣਿਆ ਸੀ ਵੀ ਤੁਸੀਂ ਜੇ ਇਹ ਕਿਸੇ ਪਾਲਣ ਵਾਲਿਆਂ ਨੂੰ ਦੇ ਦਿਆ ਕਰੋ।
ਹਾਂ, ਉਹ ਕਿਉਂ ਮਾਰਦਾ ਕਿਸੇ ਨੂੰ? ਕਿਉਂ ਕਿਉਂ ਮਾਰਦਾ ਬੋਲੇ? ਲੈ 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 ਆਪਣਾ ਲੈ ਜਾ, ਲੈ ਆਪਣਾ ਘ- ਘੱਟ ਦੇ ਦੇ ਉਹਨਾਂ ਨੂੰ ਪੰਜ, ਲੈ ਘੱਟ ਦੇ ਦੇ, ਲੈ ਲੈ ਘੱਟ ਦੇ ਦੇ ਪੰਜ, ਲੈ ਜਾ ਲੈ।
ਉਹੀ ਕਹਿਣਾ ਵੀ ਮੋਬਾਈਲ ਨੰਬਰ ਦੇ ਦੇ ਤਾਂ ਤੁਹਾਨੂੰ ਘਰੋਂ ਲੈ ਜਾਣ। ਕਿੰਨੇ ਦੀ, ਕਿੰਨੇ ਬੋਲ, ਕਿੰਨੇ ਮੰਗਦਾ ਬੋਲ, ਕਿੰਨੇ ਮੰਗਦਾ, ਕਿੰਨੇ ਲਾਇਆ, ਕਿੰਨੇ ਲਾਇਆ ਬੋਲ, ਕਿੰਨੇ ਲਾਇਆ?
ਹੈਂ, ਘੱਟ ਦੇ ਦੇ ਪੰਜ, ਜਿੰਨਾ ਵੀ ਲੱਗਦੇ ਆ, ਲੈ ਲੈ ਜਾ। ਐ ਨਹੀਂ ਮੈਂ ਬੋਲਦਾ, ਜਿਹੜੀਆਂ ਤੂੰ ਵਹਿਰਤਾ ਕਰਦਾ, ਵਹਿਰਤਾ ਸਾਡੇ 'ਚ ਵੀ ਆ।
ਵੈ ਤਾਂ ਤੁਹਾਡੇ ਚ ਇਹ ਬੰਦੇ ਪਤਾ ਕੀ ਕਰਦੇ ਆ, ਘਰੋਂ ਕਹਿ ਕੇ ਜੱਟਾਂ ਨੂੰ ਵੀ ਯਾਰ ਅਸੀਂ ਤਾਂ ਪਾਲਾਂਗੇ, ਪਾਲਣ ਕਹਿ ਕੇ ਮੁੜ ਕੇ ਫਿਰ ਇਹ ਕਾਟੂ ਚ ਵੇਚ ਜਾਂਦੇ ਆ ਬਾਈ। ਇਹਨਾਂ ਨੂੰ ਕੱਟੀਆਂ ਨਾ ਦਿਆ ਕਰੋ। ਤੇ ਮੁੰਦਰ ਵਰਗਿਆਂ ਬੰਦੇ ਨੇ ਮੈਨੂੰ ਗੱਲ ਹੀ ਨਹੀਂ ਰਾਹ ਪਾਈ ਤੇ ਲਿਆਇਆ ਉਹ ਕਿਸੇ ਜੱਟ ਨੂੰ ਕਹਿ ਕੇ, ਉਹ ਮੈਂ ਰੱਖਣੀ ਆ, ਮੇਰੇ ਬੱਚੇ ਪਾਲ ਲੈਣਗੇ ਇਹਨੂੰ, ਮੇਰੇ ਨਿੱਕੇ ਨਿੱਕੇ ਜਵਾਕ ਆ, ਅਸੀਂ ਕੱਟੀ ਰੱਖ ਲਾਂਗੇ। ਤੇ ਮੁੜ ਕੇ ਲਿਆ ਕੇ ਆਹ ਖੜਿਆ ਕਾਟੂਆਂ ਚਲੀ। ਆਹ ਝੋਟੀ ਆ, ਕਿੰਨੀ ਸੁਨੱਖੀ ਕੱਟੀ ਆ। ਆਹਾ, ਇਹਨੇ ਵੀ ਕਾਟੂ ਚ ਜਾਣਾ। ਆਹ ਦੇਖ ਕੀ ਤੱਥਾ, ਇਹ ਸਾਰਾ ਜਿੰਨਾ ਮਾਲ ਹੈ ਇੱਥੇ ਸਾਰਾ ਕਾਟੂ ਵਾਸਤੇ ਆਇਆ ਹੋਇਆ।